ਅੱਜ ਸ਼ਾਮ ਤੋਂ ਰਾਤ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ, ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਜੀ। ਕਿਉਂਕਿ ਤਗੜੀ ਕਾਰਵਾਈ ਮੀਂਹ ਦੀ ਪਿਛਲੇ ਦਿਨਾਂ ਵਿੱਚ ਦੇਖਣ ਨੂੰ ਮਿਲੀ, ਜਿਹਦੇ ਸਿੱਟੇ ਵਜੋਂ ਪੰਜਾਬ ਦੇ ਉੱਪਰ ਹਲਕੀ ਦਰਮਿਆਨੀ ਬੱਦਲਵਾਈ ਸਵੇਰ ਤੋਂ ਬਣੀ ਹੋਈ ਹੈ ਤੇ ਬੱਦਲਵਾਈ ਹੁਣ ਸ਼ਾਮ ਹੁੰਦੇ ਥੋੜ੍ਹੀ ਸਾਫ਼ ਹੋਈ ਹੈ, ਪਰ ਅਸਮਾਨ ਦੇ ਵਿੱਚ ਚੰਗੀ ਤਰੀਕੇ ਨਾਲ ਕੋਈ ਚੰਗੀ ਧੁੱਪ ਲਿਸ਼ਕ ਲਿਸ਼ਕਦੀ ਦਿਖਾਈ ਨਹੀਂ ਦਿੱਤੀ। ਕਿਸੇ ਕਿਸੇ ਇਲਾਕੇ ਦੇ ਵਿੱਚ ਚੰਗੀ ਧੁੱਪ ਲਿਸ਼ਕੀ ਹੈ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਸੂਰਜ ਅਤੇ ਬੱਦਲਵਾਈ ਦੀ ਲੁਕਣ ਮਚਾਈ ਦਾ ਹੀ ਕੰਮ ਚੱਲਦਾ ਰਿਹਾ, ਜਿਹਦੇ ਕਾਰਨ ਠੰਡ ਨੇ ਜ਼ੋਰ ਫੜਿਆ। ਮੀਂਹ ਦੇ ਬਾਅਦ ਠੰਡ ਹੋਣੀ ਹੀ ਸੀ, ਪਰ ਜਿਹੜੇ ਸੂਰਜ ਨਾ ਨਿਕਲਣ ਦੇ ਕਾਰਨ ਹੋਰ ਜ਼ਿਆਦਾ ਠੰਡ ਵਧੀ ਹੈ। ਅੱਜ ਸ਼ਾਮ ਤੋਂ ਰਾਤ ਕੀ ਹਾਲਾਤ ਹੋਣਗੇ, ਇਹ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਇਲਾਕੇ ਵਿੱਚ ਫਿਲਹਾਲ ਤਾਜ਼ਾ ਹਾਲਾਤ ਕੀ ਨੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਜਾਣਕਾਰੀ ਚੰਗੀ ਲੱਗੂਗੀ ਤਾਂ ਵੀਡੀਓ ਲਾਈਕ ਕਰਕੇ ਜਾਇਓ। ਇਹ ਟੁੱਟਵੀਂ ਬੱਦਲਵਾਈ ਸ਼ਾਮ ਵੇਲੇ ਤੱਕ ਪੰਜਾਬ ਦੇ ਉੱਪਰ ਇਸੇ ਤਰੀਕੇ ਨਾਲ ਬਣੀ ਰਹੇਗੀ ਅਤੇ ਰਾਤ ਹੁੰਦੇ ਹੁੰਦੇ ਇਹ ਹਲਕਾ ਜਿਹਾ ਬੱਦਲ ਹੈ ਉਹ ਘਟਦਾ ਹੋਇਆ ਨਜ਼ਰ ਜ਼ਰੂਰ ਆਵੇਗਾ, ਪਰ ਤਾਪਮਾਨ ਕਿਤੇ ਨਾ ਕਿਤੇ ਅੰਡਰ ਕੰਟਰੋਲ ਦਿਖਾਈ ਨਹੀਂ ਦੇ ਰਹੇ। ਠੰਡ ਥੋੜ੍ਹੀ ਜਿਹੀ ਘਟਦੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਤਾਪਮਾਨ ਥੋੜ੍ਹੇ ਜਿਹੇ ਘਟਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰੀਏ ਤਾਂ ਦਿਨ ਦਾ ਐਵਰੇਜ ਤਾਪਮਾਨ ਜਿਹੜਾ ਨਿਕਲ ਕੇ ਆਇਆ ਉਹ ਸਤਾਰਾਂ ਤੋਂ ਅਠਾਰਾਂ ਡਿਗਰੀ ਸੀ, ਜੋ ਕਿ ਇੱਕ ਠੰਡ ਦਾ ਮਾਹੌਲ ਬਣਦਾ ਹੋਇਆ ਪੰਜਾਬ ਦੇ ਵਿੱਚ ਦੁਬਾਰਾ ਤੋਂ ਨਜ਼ਰ ਆ ਰਿਹਾ। ਇਹ ਠੰਡ ਜ਼ਰੂਰੀ ਵੀ ਹੈ ਕਿਉਂਕਿ ਤਾਪਮਾਨ ਵੀਹ ਡਿਗਰੀ ਪਲੱਸ ਹੋ ਗਏ ਸੀਗੇ ਤੇ ਵੀਹ ਡਿਗਰੀ ਪਲੱਸ ਜਾਣਾ ਤਾਪਮਾਨ ਕੋਈ ਚੰਗੀ ਗੱਲ ਨਹੀਂ ਹੈ ਜਨਵਰੀ ਮਹੀਨੇ ਦੇ ਤੌਰ ਤੇ ਦੇਖਿਆ ਜਾਵੇ। ਪਰ ਹੁਣ ਸ਼ਾਮ ਸਮੇਂ ਲਗਭਗ ਚਾਰ ਵੱਜ ਕੇ ਪੰਦਰਾਂ ਕੁ ਮਿੰਟ, ਯਾਨੀ ਕਿ ਸਵਾ ਕੁ ਚਾਰ ਦਾ ਸਮਾਂ ਹੋ ਚੁੱਕਿਆ ਜੀ। ਇਸ ਸਮੇਂ ਜਿਹੜਾ ਤਾਪਮਾਨ ਹੈ ਉਹ ਐਵਰੇਜ ਨਿਕਲ ਕੇ ਆ ਰਹੀ ਹੈ ਜੀ ਸੋਲਾਂ ਕੁ ਡਿਗਰੀ, ਯਾਨੀ ਕਿ ਛੇ ਵਜਦੇ ਵਜਦੇ ਤਾਪਮਾਨ ਬਾਰਾਂ ਤੇਰਾਂ ਡਿਗਰੀ ਜਾਂ ਇਸ ਤੋਂ ਥੱਲੇ ਵੀ ਆ ਸਕਦਾ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਫੇਰ ਤੋਂ ਠੰਡ ਬਣਦੀ ਹੋਈ ਨਜ਼ਰ ਆਵੇਗੀ। ਮੀਂਹ ਦੀ ਕਾਰਵਾਈ ਜਾਂ ਬੱਦਲਵਾਈ ਦੇ ਨਾਲ ਕੋਈ ਹੋਰ ਕਿਣਮਣ ਕਣੀ ਦਾ ਮਾਹੌਲ ਨਾ ਮਾਤਰ ਦੇ ਬਰਾਬਰ ਹੈ। ਇੱਕਾ ਦੁੱਕਾ ਥਾਵਾਂ ਤੇ ਕਿਤੇ ਕਿਤੇ ਬੂੰਦਾਬਾਂਦੀ ਅੱਜ ਵੀ ਦੇਖਣ ਨੂੰ ਮਿਲੀ, ਪਰ ਕੋਈ ਵੱਡੀ ਕਾਰਵਾਈ ਮੀਂਹ ਦੀ ਕਿਸੇ ਪਾਸੇ ਨਾ ਹੋਣ ਦੇ ਕਾਰਨ ਮੌਸਮ ਠੀਕ ਹੀ ਰਿਹਾ ਤੇ ਆਉਂਦੇ ਦੋ ਤਿੰਨ ਘੰਟੇ ਇਸੇ ਤਰੀਕੇ ਨਾਲ ਜਿਹੜਾ ਮੌਸਮ ਆ ਠੀਕ ਹੀ ਬਣਿਆ ਰਹੇਗਾ। ਫਿਲਹਾਲ ਜਿਹੜੀ ਹੈ ਅਸੀਂ ਇਹੀ ਦੱਸ ਸਕਦੇ ਹਾਂ ਕਿ ਠੰਡ ਥੋੜ੍ਹੀ ਜਿਹੀ ਅੱਜ ਵੱਧਦੀ ਹੋਈ ਨਜ਼ਰ ਆਵੇਗੀ ਤੇ ਸ਼ਾਮ ਸੱਤ ਕੁ ਵਜੇ ਦੇ ਨੇੜੇ ਤੇੜੇ ਜਿਹੜਾ ਤਾਪਮਾਨ ਹੈ ਉਹ ਹੋਰ ਘਟਦਾ ਹੋਇਆ ਨਜ਼ਰ ਆਵੇਗਾ। ਬਾਕੀ ਜਿਹੜੀ ਰਾਤ ਦੀ ਜਾਣਕਾਰੀ ਹੈ, ਰਾਤ ਤੋਂ ਲੈ ਕੇ ਸਵੇਰ ਜਾਂ ਅਗਲੇ ਦੋ ਤਿੰਨ ਦਿਨ ਜਿਹੜਾ ਹੁਣ ਮੀਂਹ ਦੀ ਇੱਕ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਛੱਬੀ ਸ਼ਾਮ ਤੋਂ ਲੈ ਕੇ ਸਤਾਈ ਦਿਨ ਪੂਰਾ ਅਤੇ ਅਠਾਈ ਤਰੀਕ ਸਵੇਰ ਇੱਕ ਮੀਂਹ ਦੀ ਖਬਰ ਬਣ ਕੇ ਆ ਰਹੀ ਹੈ ਜੀ ਸਾਹਮਣੇ। ਉਹ ਪਹਿਲਾਂ ਵੀ ਅਸੀਂ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ ਵੈਸੇ, ਪਰ ਹੋ ਸਕੇ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਜਾਣਕਾਰੀ ਤੁਹਾਨੂੰ ਆਉਂਦੀ ਵੀਡੀਓ ਵਿੱਚ ਪ੍ਰੋਪਰ ਤਰੀਕੇ ਨਾਲ ਮਿਲ ਸਕੇ, ਕਿਉਂਕਿ ਹੁਣ ਨਵੀਂ ਅਪਡੇਟ ਜਿਹੜੀ ਪ੍ਰਾਪਤ ਹੋਈ ਹੈ ਉਹਦੇ ਨਾਲ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਆਇਆ, ਮੀਂਹ ਦਾ ਸਿਸਟਮ ਥੋੜ੍ਹਾ ਜਿਹਾ ਬਦਲਦਾ ਹੋਇਆ ਨਜ਼ਰ ਆਇਆ ਜੀ। ਬਾਕੀ ਅੱਜ ਰਾਤ ਤੱਕ ਠੰਡ ਥੋੜ੍ਹੀ ਜਿਹੀ ਹੋਰ ਵਧੂਗੀ। ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ। ਧੰਨਵਾਦ ਜੀ ਸਾਰਿਆਂ ਦਾ।